ਗੁਰੂ ਮਹਾਰਾਜ ਦਾ ਗਿਆਨ ਹੈ, ਇਹ ਸਾਨੂੰ ਫਿਰ ਜੀਵਨ ਦੀ ਅਵਸਥਾ ਦਿੰਦਾ। ਸਾਡੇ ਤੇ ਗੁਰੂ ਜੀ ਕਿਰਪਾ ਕਰਦੇ ਐ, ਸਾਨੂੰ ਸੇਵਾ ਕਰਨ ਦਾ ਸਮਾਂ ਮਿਲਦਾ, ਸਾਨੂੰ ਸਤਸੰਗ ਕਰਨ ਦਾ ਸਮਾਂ ਮਿਲਦਾ, ਸਾਨੂੰ ਪੁੰਨ ਦਾਨ ਕਰਨ ਦਾ ਸੁਭਾਗ ਮਿਲਦਾ, ਨਾਮ ਜਪਣ ਦਾ ਸੁਭਾਗ ਮਿਲਦਾ। ਫਿਰ ਉਹਦੇ ਨਾਲ ਨਾਲ ਅਸੀਂ ਜੀਵ ਅਗਲੀ ਅਵਸਥਾ ਨੂੰ ਪਾਉਂਦੇ ਆ, ਫਿਰ ਅੱਗੇ ਵੱਧਦੇ ਆ। ਜਿਵੇਂ ਬੱਚੇ ਸਕੂਲ ਦੇ ਵਿੱਚ ਦਾਖਲ ਹੋ ਕੇ ਇੱਕ ਕਲਾਸ ਤੋਂ ਦੂਸਰੀ, ਫਿਰ ਸਕੂਲ ਤੋਂ ਅੱਗੇ ਕਾਲਜ, ਯੂਨੀਵਰਸਿਟੀਆਂ ਤੱਕ ਜਾ ਕੇ ਵੱਡੀਆਂ ਵੱਡੀਆਂ ਡਿਗਰੀਆਂ ਪ੍ਰਾਪਤ ਕਰ ਜਾਂਦੇ ਆ। ਇਸੇ ਤਰ੍ਹਾਂ ਹੀ ਗੁਰੂ ਸੰਗਤਾਂ ਗੁਰੂ ਮਹਾਰਾਜ ਦੇ ਦਰ ਤੇ ਆ ਕੇ ਗੁਰੂ ਦੇ ਦਰਸ਼ਨ ਕਰਕੇ ਆਪਣੇ ਜੀਵਨ ਨੂੰ ਸਫਲਾ ਕਰਦੇ ਆ। ਇੱਥੋਂ ਬੜੀਆਂ ਵੱਡੀਆਂ ਅਵਸਥਾ ਦੇ ਮਾਲਕ ਬਣ ਜਾਈਦਾ, ਬਹੁਤ ਰਹਿਮਤ ਹੁੰਦੀ ਹੈ। ਤੇ ਜਿਨ੍ਹਾਂ ਤੇ ਗੁਰੂ ਜੀ ਕਿਰਪਾ ਕਰਦੇ ਆ, ਉਹਨਾਂ ਨੂੰ ਇਹ ਬਖਸ਼ਿਸ਼ਾਂ ਗੁਰੂ ਜੀ ਆਪ ਝੋਲੀਆਂ ਭਰ ਦਿੰਦੇ ਆ। ਤੇ ਇੱਕ ਸ਼ਬਦ ਦੇ ਵਿੱਚ ਆਪਾਂ ਵਿਚਾਰ ਕਰਾਂਗੇ ਵੀ ਗੁਰੂ ਜੀ ਨੇ ਜਿਨ੍ਹਾਂ ਗੁਰਮੁਖਾਂ ਤੇ ਪਿਆਰਿਆਂ ਤੇ ਕਿਰਪਾ ਕਰੀ, ਉਹਨਾਂ ਦੇ ਜੀਵਨ ਕੈਸੇ ਨੇ। ਤੇ ਜੇ ਅਸੀਂ ਗੁਰੂ ਤੋਂ ਬੇਮੁਖ ਹੋਏ, ਫਿਰ ਸਾਡਾ ਜੀਵਨ ਦਾ ਭਾਵ ਕੀ ਰਹਿ ਗਿਆ? ਕਿਉਂਕਿ ਜ਼ਿੰਦਗੀ ਦੇ ਵਿੱਚ ਕਰਮ ਕਰਨ ਦੇ ਨਾਲ ਬਖਸ਼ਿਸ਼ ਮਿਲਦੀ ਆ। ਤੇ ਜੇ ਜੀਵ ਗੁਰੂ ਤੋਂ ਦਾਤ ਲੈ ਲਈ ਪਰ ਬੇਮੁਖ ਹੋ ਗਿਆ, ਫਿਰ ਅਗਿਆਨਤਾ ਦੇ ਹਨੇਰੇ ਵਿੱਚ ਗੁੰਮ ਹੋ ਜਾਂਦਾ। ਫਿਰ ਨਹੀਂ ਸਮਝ ਆਉਂਦੀ ਵੀ ਮੈਂ ਕਿਹੜੇ ਰਾਹ ਜਾਣਾ, ਮੇਰਾ ਟਿਕਾਣਾ ਕੀ ਹੈ, ਮੈਂ ਆਇਆ ਕਿੱਥੋਂ ਐ, ਮੈਂ ਜਾਣਾ ਕਿੱਥੇ ਐ, ਮੇਰਾ ਨਾਮ ਕੀ ਹੈ, ਮੇਰਾ ਮਾਤਾ ਪਿਤਾ ਕੌਣ ਹੈ, ਤੇ ਮੈਂ ਕੀ ਕਰਨ ਲਈ ਆਇਆ। ਭਾਵ ਸੰਸਾਰ ਵਿੱਚ ਉਲਝ ਜਾਂਦਾ। ਤੇ ਜਦੋਂ ਜੀਵ ਉਲਝਦਾ ਹੈ, ਜੇ ਆਪਾਂ ਇੱਥੇ ਦੁਨਿਆਵੀ ਤੌਰ ਤੇ ਵੀ ਕਿਸੇ ਨੂੰ ਪੁੱਛ ਲਈਏ, ਫਿਰ ਉਹ ਦਇਆ ਦਾ ਪਾਤਰ ਹੁੰਦਾ ਵੀ ਇਹ ਵਿਚਾਰਾ ਭੁੱਲ ਗਿਆ। ਨਾ ਇਹਨੂੰ ਇਹ ਪਤਾ ਲੱਗਦਾ ਵੀ ਮੈਂ ਆਇਆ ਕਿੱਥੋਂ ਆ, ਮੈਂ ਕੌਣ ਆ, ਨਾ ਆਪਣੇ ਨਾਮ ਨੂੰ ਜਾਣਦਾ, ਨਾ ਆਪਣਾ ਨਗਰ ਜਾਣਦਾ, ਨਾ ਆਪਣੇ ਮਾਤਾ ਪਿਤਾ ਦੀ ਇਹਨੂੰ ਸੋਝੀ ਹੈ। ਇਹ ਯਾਦਾਸ਼ਤ ਆਪਣੀ ਗਵਾ ਚੁੱਕਿਆ। ਫਿਰ ਉਹਦੇ ਤੇ ਸਾਨੂੰ ਤਰਸ ਆਉਂਦਾ, ਪਰ ਆਪਾਂ ਉਹਦੀ ਸਹਾਇਤਾ ਨਹੀਂ ਕਰ ਸਕਦੇ। ਸਾਡੇ ਕੋਲੇ ਉਹ ਪਾਖੀ ਹੈ ਨਹੀਂ ਵੀ ਅਸੀਂ ਉਹਨੂੰ ਉਸ ਟਿਕਾਣੇ ਤੇ ਪਹੁੰਚਾ ਦਈਏ। ਤੇ ਫਿਰ ਆਪਾਂ ਗੁਰੂ ਅੱਗੇ ਹੀ ਅਰਦਾਸ ਬੇਨਤੀ ਕਰਦੇ ਹਾਂ ਵੀ ਸੱਚੇ ਪਾਤਸ਼ਾਹ, ਤੁਸੀਂ ਇਹਦੇ ਤੇ ਦਇਆ ਕਰੋ, ਰਹਿਮਤ ਕਰੋ, ਇਹਦੀ ਯਾਦਾਸ਼ਤ ਵਾਪਸ ਆ ਜਾਵੇ, ਇਹਨੂੰ ਵਿਚਾਰੇ ਨੂੰ ਆਪਣਾ ਪਰਿਵਾਰ ਮਿਲ ਜੇ, ਇਹ ਆਪਣੇ ਘਰ ਪਹੁੰਚ ਜੇ। ਇਸੇ ਤਰ੍ਹਾਂ ਹੀ ਇਹ ਸੰਸਾਰ ਹੈ। ਜਿਹੜੇ ਜੀਵ, ਜਿਹੜੇ ਮਨੁੱਖ ਗੁਰੂ ਦੀ ਸ਼ਰਨ ਵਿੱਚ ਨਹੀਂ ਆਉਂਦੇ, ਉਹ ਸਾਰਾ ਕੁਝ ਗਵਾ ਲੈਂਦੇ ਆ, ਭੁੱਲ ਜਾਂਦੇ ਆ। ਤੇ ਜੇ ਗੁਰੂ ਦੀ ਸ਼ਰਨ ਵਿੱਚ ਆ ਜਾਈਏ, ਫਿਰ ਸਾਨੂੰ ਇਹ ਭੇਦ ਮਿਲਦੇ ਨੇ।